ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲੇਖ ਰਚਨਾ ਪਹਾੜੀ ਸਥਾਨ ਦੀ ਯਾਤਰਾ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਲੇਖ ਰਚਨਾ ਪਹਾੜੀ ਸਥਾਨ ਦੀ। ਮਨੁੱਖੀ ਜੀਵਨ ਵਿੱਚ ਸੈਰ ਸਪਾਟੇ ਦੀ ਇੱਕ ਅਲੱਗ ਹੀ ਮਹਾਨਤਾ ਹੈ। ਮਨੁੱਖ ਮਨ ਪਰਚਾਵੇ ਲਈ ਕਈ ਤਰ੍ਹਾਂ ਦੀਆਂ ਵਿਉਂਤਾਂ ਬਣਾਉਂਦਾ ਹੈ। ਇਹਨਾਂ ਵਿੱਚ ਘੁੰਮਣਾ ਫਿਰਨਾ ਵੀ ਇੱਕ ਅਜਿਹੀ ਵਿਉਂਤ ਹੈ ਤੇ ਜੇ ਇਹ ਘੁੰਮਣਾ ਪਹਾੜਾਂ ਦੇ ਪਹਾੜਾਂ 'ਤੇ ਹੋਵੇ ਤਾਂ ਸੋਨੇ 'ਤੇ ਸੁਹਾਗਾ ਵਾਲੀ ਕਹਾਵਤ ਹੁੰਦੀ ਹੈ। ਸਾਡਾ ਸਕੂਲ ਗਰਮੀ ਦੀ ਛੁੱਟੀਆਂ ਲਈ ਚੌਦਾਂ ਜੂਨ ਨੂੰ ਬੰਦ ਹੋਣਾ ਸੀ। ਅਸੀਂ ਕੁਝ ਵਿਦਿਆਰਥੀਆਂ ਨੇ ਆਪਣੇ ਪੰਜਾਬ ਦੇ ਪੰਜਾਬੀ ਦੇ ਅਧਿਆਪਕ ਨਾਲ ਮਿਲ ਕੇ ਗਰਮੀ ਦੀਆਂ ਛੁੱਟੀਆਂ ਵਿੱਚ ਪਹਾੜੀ ਸਥਾਨ ਦੀ ਸੈਰ ਦਾ ਪ੍ਰੋਗਰਾਮ ਬਣਾਇਆ। ਸੈਰ 'ਤੇ ਜਾਣ ਵਾਲੇ ਪੰਦਰਾਂ ਵਿਦਿਆਰਥੀਆਂ ਨੇ ਦੋ ਦੋ ਸੌ ਰੁਪਏ ਆਪਣੇ ਅਧਿਆਪਕ ਕੋਲ ਜਮ੍ਹਾਂ ਕਰ ਦਿੱਤੇ ਕਰਾ ਦਿੱਤੇ। ਜਾਣ ਦਾ ਸਮਾਂ ਚੌਦਾਂ ਜੂਨ ਨੂੰ ਹੀ ਤੈਅ ਹੋਇਆ। ਅਸੀਂ ਸਾਰੇ ਵਿਦਿਆਰਥੀ ਆਪਣਾ ਸਮਾਨ ਲੈ ਕੇ ਨਿਯਮਤ ਸਮੇਂ ਬੱਸ ਸਟੈਂਡ 'ਤੇ ਪਹੁੰਚ ਗਏ ਅਤੇ ਠੀਕ ਛੇ ਵਜੇ ਜੰਮੂ ਜਾਣ ਦੀ ਬੱਸ ਵਿੱਚ ਸਵਾਰ ਹੋ ਗਏ। ਜੰਮੂ ਪਹੁੰਚ ਕੇ ਅਸੀਂ ਸ਼੍ਰੀਨਗਰ ਜਾਣ ਵਾਲੀ ਬੱਸ ਵਿੱਚ ਸਵਾਰ ਹੋ ਗਏ। ਪਹਾੜੀ ਇਲਾਕਾ ਹੋਣ ਕਰਕੇ ਬੱਸ ਸੱਪ ਵਾਂਗ ਵਲ ਖਾਂਦੀ ਸ਼ਾਮ ਦੇ ਸੱਤ ਵਜੇ ਸ਼੍ਰੀਨਗਰ ਪੁੱਜੀ। ਇੱਕ ਦਿਨ ਅਸੀਂ ਹੋਟਲ ਵਿੱਚ ਹੀ ਯਾਤਰਾ ਥਕੇਵੇਂ ਕਾਰਨ ਆਰਾਮ ਕੀਤਾ। ਦੂਜੇ ਦਿਨ ਅਸੀਂ ਪਹਾੜ ਦੀ ਸੈਰ ਲਈ ਚੱਲ ਪਏ। ਟਾਂਗਮਾਰਗ ਵੀ ਅਸੀਂ ਬੱਸ ਦੁਆਰਾ ਪੁੱਜੇ। ਇੱਕ ਪਾਸੇ ਪਹਾੜਾਂ ਦੀਆਂ ਉਚਾਈਆਂ 'ਤੇ ਉੱਗੇ ਚੀੜਾਂ ਚੀੜਾਂ ਅਤੇ ਦਿਓਦਾਰ ਦੇ ਰੁੱਖ ਆਕਾਸ਼ ਨਾਲ ਗੱਲਾਂ ਕਰ ਰਹੇ ਸਨ ਅਤੇ ਦੂਜੇ ਪਾਸੇ ਪਾਤਾਲ 'ਤੇ ਡੂੰਘੀਆਂ ਖੱਡਾਂ ਭਿਆਨਕ ਅਤੇ ਡਰਾਉਣਾ ਦ੍ਰਿਸ਼ ਪੇਸ਼ ਕਰ ਪੇਸ਼ ਕਰ ਰਹੀਆਂ ਸਨ। ਅੰਤ ਅਸੀਂ ਟਾਂਗਮਾਰਗ ਪੁੱਜੇ ਪੁੱਜ ਗਏ। ਟਾਂਗਮਾਰਗ ਤੋਂ ਸੱਤ ਮੀਲ ਦੀ ਦੂਰੀ 'ਤੇ ਖਿੱਲਰ ਖਿਲਨ ਮਰਗ ਸੀ, ਜਿੱਥੇ ਅਸੀਂ ਪੈਦਲ ਜਾਣ ਦਾ ਫੈਸਲਾ ਕੀਤਾ। ਸਾਰੇ ਰਸਤੇ ਅਸੀਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਦੇ ਹੋਏ ਅਤੇ ਉਹਨਾਂ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਦੇ ਹੋਏ ਅਸੀਂ ਖਿਲਨ ਮਾਰਗ ਪੁੱਜ ਗਏ। ਖਿਲਨ ਮਾਰਗ ਤੋਂ ਅਸੀਂ ਗੁਲਮਰਗ ਦੇ ਦ੍ਰਿਸ਼ ਵੇਖਣ ਗਏ, ਜਿੱਥੇ ਬਰਫ਼ ਲੱਦੀਆਂ ਚੋਟੀਆਂ ਨੇ ਸਾਡਾ ਮਨ ਮੋਹ ਲਿਆ। ਉੱਥੇ ਪੁੱਜ ਕੇ ਅਸੀਂ ਥੋੜ੍ਹੀ ਦੇਰ ਆਰਾਮ ਕੀਤਾ ਅਤੇ ਖਿਲਨ ਮਾਰਗ ਦੀ ਵਾਪਸੀ ਅਸੀਂ ਘੋੜਿਆਂ ਉੱਪਰ ਕੀਤੀ। ਸਾਰੇ ਰਸਤੇ ਅਸੀਂ ਕੁਦਰਤ ਦੇ ਅਨੋਖੇ ਰੂਪ ਦਾ ਨਜ਼ਾਰਾ ਕਰਦੇ ਰਹੇ। ਇੱਕ ਦਿਨ ਅਸੀਂ ਸ਼ਿਕਾਰਿਆਂ ਵਿੱਚ ਬੈਠ ਕੇ ਡਲ ਝੀਲ ਦੀ ਸੈਰ ਕੀਤੀ। ਹਰ ਪਾਸੇ ਯਾਤਰੀਆਂ ਨੂੰ ਬਿਠਾਈ ਸ਼ਿਕਾਰੇ ਇੱਧਰ ਉੱਧਰ ਘੁੰਮਦੇ ਸਵਰਗੀ ਨਜ਼ਾਰੇ ਦਾ ਰੰਗ ਬੰਨ੍ਹ ਰਹੇ ਸਨ। ਡਲ ਝੀਲ ਤੋਂ ਇਲਾਵਾ ਅਸੀਂ ਵੈਰੀਨਾਗ, ਅਨੰਤਨਾਗ, ਨਿਸ਼ਾਂਤ ਬਾਗ, ਸ਼ਾਲੀਮਾਰ ਆਦਿ ਸਵਰਗੀ ਸਥਾਨਾਂ ਦੀ ਵੀ ਸੈਰ ਕੀਤੀ। ਇੰਜ ਪਹਾੜੀ ਸਥਾਨਾਂ ਦਾ ਆਨੰਦ ਮਾਣਦੇ ਹੋਏ ਅਸੀਂ ਕੁਝ ਦਿਨਾਂ ਪਿੱਛੋਂ ਵਾਪਸ ਪਰਤ ਆਏ। ਹੁਣ ਵੀ ਕਸ਼ਮੀਰ ਵਿਚਲੀ ਕਾਦਰ ਦੀ ਕਾਰੀਗਰੀ ਦਿਲ ਨੂੰ ਆਨੰਦ ਨਾਲ ਭਰ ਦਿੰਦੀ ਹੈ।